ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ 3 ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। 10 ਲੱਖ ਰੁਪਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਉੱਤਰ ਭਾਰਤ ਵਿੱਚ ਜਿੱਥੇ ਲਗਾਤਾਰ ਬਾਰਿਸ਼ ਪੈ ਰਹੀ ਹੈ, ਉੱਥੇ ਪਹਾੜੀ ਏਰੀਏ ਵਿੱਚ ਵੀ ਲਗਾਤਾਰ ਬਾਰਿਸ਼ ਪੈਣ ਦੇ ਨਾਲ ਜਿੱਥੇ ਸਬਜ਼ੀਆਂ ਦੇ ਭਾਅ ਲਗਾਤਾਰ ਆਸਮਾਨ ਨੂੰ ਛੂਹ ਰਹੇ ਨੇ। ਅਤੇ ਜੇਕਰ ਨਾਭਾ ਦੀ ਗੱਲ ਕੀਤੀ ਜਾਵੇ, ਨਾਭਾ ਵਿੱਚ ਵੀ ਜੋ ਇੱਕ ਘੰਟੇ ਤੋਂ ਲਗਾਤਾਰ ਬਾਰਿਸ਼ ਹੋਣ ਦੇ ਨਾਲ ਲੋਕਾਂ ਨੇ ਸੁੱਖ ਦਾ ਸਾਹ ਲਿਆ, ਕਿਉਂਕਿ ਹੁੰਮਸ ਭਰੀ ਗਰਮੀ ਦੇ ਨਾਲ ਜਿੱਥੇ ਲੋਕ ਪਰੇਸ਼ਾਨ ਸੀ ਅਤੇ ਹੁਣ ਇਸ ਬਾਰਿਸ਼ ਦੇ ਨਾਲ ਲੋਕ ਸੁੱਖ ਦਾ ਸਾਹ ਲੈ ਰਹੇ ਨੇ। ਸਾਡੇ ਨਾਲ ਸ਼ਹਿਰ ਨਿਵਾਸੀ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਬਾਰਿਸ਼ ਪੈ ਰਹੀ ਆ, ਕਿੰਨਾ ਕੁ ਆਨੰਦ ਮਾਣ ਰਹੇ ਹੋ?
ਬਾਰਿਸ਼ ਮੌਸਮ ਸੁਹਾਵਣਾ ਜਿਹਾ ਹੋ ਗਿਆ ਜੀ, ਨਾ ਠੰਡ ਨਾ ਗਰਮੀ, ਮੀਂਹ ਨਾਲ ਸੈੱਟ ਜਿਹਾ ਹੋ ਗਿਆ। ਪਹਿਲਾਂ 3-4 ਦਿਨ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀਗੀ, ਜਿੱਦਾਂ ਕਿ ਪਹਿਲਾਂ ਮੀਂਹ ਪਏ ਸੀ, ਬਾਰਿਸ਼ਾਂ, ਮੌਸਮ ਵਧੀਆ ਹੋ ਗਿਆ ਸੀ। ਹੁਣ ਤੋਂ ਫਿਰ ਧੁੱਪ ਇੰਨੀ ਜ਼ਿਆਦਾ ਇੱਕਦਮ ਪੈ ਗਈ ਤਾਂ ਲੋਕਾਂ ਨੂੰ ਲੱਗ ਰਿਹਾ ਸੀ, ਸਾਨੂੰ ਵੀ ਲੱਗ ਰਿਹਾ ਸੀ ਵੀ ਹਾਂ ਇਹ ਗਰਮੀ ਇੱਕਦਮ ਖਿਜੀ ਖਿਜੀ ਜਿਹੀ ਹੋਇਆ। ਮੌਸਮ ਮੀਂਹ ਦੇ ਨਾਲ ਮੌਸਮ ਸੁਹਾਵਣਾ ਹੋ ਗਿਆ ਬਿਲਕੁਲ।
ਪੈ ਰਿਹਾ ਤਕਰੀਬਨ ਘੰਟੇ ਕੁ ਤੋਂ ਮੀਂਹ, ਯਾਨੀ ਕਿ ਐਵਰੇਜ ਵਾਲਾ ਜੀ ਮੌਸਮ ਬਹੁਤ ਵਧੀਆ ਹੋ ਗਿਆ। ਇਹਦੇ ਨਾਲ ਠੰਡ ਆਊਗੀ ਤੇ ਬਿਜਲੀ ਦਾ ਖਰਚਾ ਘਟੂਗਾ। ਸਾਡੇ ਵਰਗੇ ਹੁਣ ਇੱਦਾਂ ਸੋਚਣਾ ਪੈਂਦਾ ਪਹਿਲਾਂ ਏਸੀ ਚਲਾਈਏ ਨਾ ਚਲਾਈਏ, ਸਾਡੀ ਏਸੀ ਦੀ ਬੱਚਤ ਹੋਊ।
ਪਹਿਲਾਂ ਕਿੰਨੀ ਕੁ ਮੁਸ਼ਕਲ ਹੋ ਰਹੀ ਸੀ?
ਪਹਿਲਾਂ ਮੁਸ਼ਕਿਲਾਂ ਸੀ ਜੀ, ਸਾਰਾ ਗਰਮੀ ਜ਼ਿਆਦਾ ਸੀਗੀ, ਕਿਤੇ ਵੀ ਜਾਂਦੇ ਆਉਣ ਜਾਣਾ ਬੜਾ ਔਖਾ ਸੀਗਾ। ਮੀਂਹ ਨਾਲ ਐਂ ਰਾਹਤ ਮਿਲ ਗਈ ਹੈ। ਬੱਚਿਆਂ ਨੇ ਸਕੂਲ ਜਾਣਾ ਆਉਣਾ, ਉਹਨਾਂ ਦੇ ਗਰਮੀ ਦੇ ਵਿੱਚ ਸਾਨੂੰ ਵੀ ਛੱਡ ਕੇ ਆਉਣਾ ਔਖਾ, ਬੱਚਿਆਂ ਨੂੰ ਲੈ ਕੇ ਆਉਣਾ ਵੀ ਔਖਾ।
ਹਾਂਜੀ, ਨਹੀਂ।
ਮੌਸਮ ਸੁਹਾਵਣਾ ਰਹੇਗਾ, ਬੱਚੇ ਵੀ ਕੰਫਰਟੇਬਲ ਹੋਣਗੇ ਤੇ ਅਸੀਂ ਸਾਡੇ ਮਾਂ ਬਾਪ ਵੀ ਕੰਫਰਟੇਬਲ ਹੋਣਗੇ ਜੀ।
ਆ ਗਏ?
ਜਿਵੇਂ ਬਾਰਿਸ਼ ਦੇ ਨਾਲ ਜਿਹੜੇ ਪਹਾੜੀ ਏਰੀਏ 'ਚ ਬਾਰਿਸ਼ ਲਗਾਤਾਰ ਪੈ ਰਹੀ ਆ ਅਤੇ ਹੁਣ ਜੋ ਸਬਜ਼ੀਆਂ ਦੇ ਭਾਅ ਆਸਮਾਨ ਨੂੰ ਛੂਹ ਰਹੇ ਨੇ।
ਅੱਛਾ, ਬਸ ਕੋਈ ਨਹੀਂ, ਅਸੀਂ ਇੱਧਰ ਸੀਗੇ ਲੋਰਾਂ ਗੇਟ ਸਾਈਡ। ਆ ਗਏ?
ਕੁਦਰਤ ਦਾ ਕਹਿਰ ਹੈ ਜੀ, ਇਹ ਤੋਂ ਟਲਿਆ ਨਹੀਂ ਜਾ ਸਕਦਾ। ਪਰਮਾਤਮਾ ਆਨੰਦ ਮਾਣਨਾ ਚਾਹੀਦਾ।
ਠੀਕ ਹੈ ਜੀ,
ਉੱਥੋਂ ਬਾਰਿਸ਼ਾਂ ਹੋ ਰਹੀਆਂ, ਪਹਾੜੀ ਇਲਾਕੇ 'ਚ ਨੁਕਸਾਨ ਨਫਾ ਬਹੁਤ ਹੋ ਰਿਹਾ। ਕੁਛ ਕੁ ਸੜਕਾਂ ਬਲੋਕ ਨੇ, ਟਰਾਂਸਪੋਰਟੇਸ਼ਨ ਮਹਿੰਗੀ ਹੋਊਗੀ ਤਾਂ ਹਰੇਕ ਚੀਜ਼ ਮਹਿੰਗੀ ਹੋਣੀ ਹੈ ਜੀ।
ਪਹੁੰਚੋ ਭਾਈ।
ਇੱਥੇ ਵੀ ਬਾਰਿਸ਼ਾਂ ਹੋ ਰਹੀਆਂ, ਜੇ ਸਬਜ਼ੀਆਂ ਭਾਜੀਆਂ ਦਾ ਜਿਹੜਾ ਬੰਦੇ ਕਿਸਾਨ ਵੀਰ ਭਰਾ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ ਤਾਂ ਆਲਰੇਡੀ ਇਸ ਕਰਕੇ ਹੀ ਮਹਿੰਗਾ ਹੋ ਰਿਹਾ, ਪਰ ਕੁਛ ਕੁ ਟਾਈਮ ਦੀ ਗੱਲ ਹੈ, ਫਿਰ ਨਾਰਮਲ ਰੇਟ 'ਤੇ ਮੈਨੂੰ ਲੱਗਦਾ ਨਾਰਮਲ ਜੇ ਮੌਸਮ ਵਿਭਾਗ ਸਹੀ ਹੋਊਗਾ ਤਾਂ ਆਪਣੇ ਆਪ ਹੀ ਉਹਨਾਂ ਕੋਲ ਸਬਜ਼ੀਆਂ ਭਾਜੀਆਂ ਸਭ ਕੁਛ ਸੈੱਟ ਹੋ ਜਾਣੀਆਂ ਜੀ।
ਤੁਸੀਂ ਦੇਖਿਆ ਜੋ ਨਾਭਾ ਸ਼ਹਿਰ ਨਿਵਾਸੀ ਨੇ ਕਾਫੀ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਜੋ ਬਾਰਿਸ਼ ਅੱਜ ਪਈ ਆ ਉਸ ਦੇ ਨਾਲ ਹੁੰਮਸ ਭਰੀ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਆ।
ਬਾਰਿਸ਼ ਬਾਈ ਜੀ ਦੇਖੋ, ਜਿੱਦਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੀ ਨੇ, ਸਰਕਾਰ ਵੀ ਹੈ, ਚਾਹੇ ਐਸਜੀਪੀਸੀ ਹੈ, ਸਾਰਿਆਂ ਨੇ ਪਿੱਛੇ ਜਿਵੇਂ ਬੜੇ ਬੂਟੇ ਲਵਾਏ, ਉਹਦੇ ਨਾਲ ਲੱਗਦਾ ਵੀ ਕੁਛ ਰਾਹਤ ਮਿਲੀ ਹੈ। ਕਿਉਂਕਿ ਲਾ ਲਓ ਤੁਸੀਂ ਵੀ ਬਹੁਤ ਲੰਬੇ ਸਮੇਂ ਤੋਂ ਪਹਿਲੀ ਵਾਰ ਹੋਇਆ ਵੀ ਸਾਉਣ ਦਾ ਜਿਹੜਾ ਅਸਰ ਹੈ ਅਸਲੀ, ਜੋ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਸਾਉਣ ਦੇ ਵਿੱਚ 100 ਮੀਂਹ ਪੈਂਦਾ, ਇਸ ਵਾਰ ਉਹ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਪੂਰਾ। ਕਿਉਂਕਿ ਇਹ ਤੋਂ ਪਹਿਲਾਂ ਕੀ ਸੀਗਾ, ਬੜਾ ਬੁਰਾ ਹਾਲ ਸੀ ਗਰਮੀ ਨੇ, ਮਤਲਬ ਲਾ ਲਓ ਵੀ ਇਸ ਵਾਰ ਗਰਮੀ ਵੀ ਇਦਾਂ ਦੀ ਪੈ ਰਹੀ ਸੀ ਪਹਿਲਾਂ ਤਾਂ ਵੀ ਜਿਵੇਂ ਸਾਹ ਚੜ੍ਹਦਾ ਸੀ ਬੰਦੇ ਨੂੰ, ਸਾਹ ਘੁੱਟਦੇ ਸੀ। ਹੁਣ ਕੀ ਆ ਵੀ ਇਹ ਮੌਸਮ ਦੇ ਵਿੱਚ ਬੜਾ ਆਨੰਦ ਆ ਰਿਹਾ ਸਾਰਿਆਂ ਨੂੰ, ਇਹ ਬੱਚੇ, ਵੱਡੇ, ਨੌਜਵਾਨ ਸਾਰੇ ਆਪਣਾ ਮਸਤੀ ਵੀ ਕਰਦੇ ਨੇ। ਛੋਟੇ ਬੱਚੇ ਜਿਹੜੇ ਬੜੇ ਲੰਬੇ ਸਮੇਂ ਬਾਅਦ ਦੇਖਣ ਨੂੰ ਮਿਲੇ ਨੇ ਇਸ ਵਾਰ ਬੱਚੇ ਮੀਂਹ ਦੇ ਵਿੱਚ ਨੱਚਦੇ ਟੱਪਦੇ, ਬੜਾ ਵਧੀਆ ਜੀ। ਸਾਉਣ ਮਹੀਨੇ ਨੇ ਪੂਰਾ ਆਪਣਾ ਰੰਗ ਬੰਨਿਆ ਪਿਆ। ਫਸਲਾਂ ਦੇ ਲਈ ਵੀ ਬਾਈ ਜੀ ਇਹਦਾ ਬੈਨੀਫਿਟ ਹੀ ਹੈ, ਕਿਉਂਕਿ ਜੇ ਦੇਖੋ ਜ਼ਿਆਦਾ ਲੰਬਾ ਸਮਾਂ ਇਹ ਚੱਲ ਗਿਆ ਫੇਰ ਫਸਲਾਂ ਨੂੰ ਕੁਛ ਨਾ ਕੁਛ ਨੁਕਸਾਨ ਕਰ ਸਕਦਾ, ਪਰ ਇਸ ਟਾਈਮ ਕੋਈ ਨੁਕਸਾਨ ਨਹੀਂ, ਇਸ ਟਾਈਮ ਤਾਂ ਫਾਇਦਾ ਬਹੁਤ ਜ਼ਿਆਦਾ।
ਬਾਰਿਸ਼ ਜੀ ਸਾਡੇ ਲਈ ਬਹੁਤ ਲਾਹੇਵੰਦ ਆ ਅਤੇ ਮੋਟਰਾਂ ਜੋ ਵੀ ਆਪਣੀ ਖੇਤੀਬਾੜੀ ਆਪਾਂ ਕਰਦੇ ਹਾਂ, ਮੋਟਰਾਂ ਹੁਣ ਲਗਾਤਾਰ ਬੰਦ ਨੇ ਜੀ। ਬਿਜਲੀ ਦਾ ਵੀ ਫਾਇਦਾ ਹੋ ਰਿਹਾ ਅਤੇ ਫਸਲਾਂ ਦਾ ਵੀ ਫਾਇਦਾ ਹੋ ਰਿਹਾ ਜੀ।
ਕਿੰਨਾ ਕੁ ਜਿਹੜਾ ਹੈਗਾ ਤੁਸੀਂ ਆਪਦੇ ਖੇਤੀ ਕਰ ਰਹੇ ਹੋ, ਕਿਹੜੀ ਕਿਹੜੀ ਫਸਲ ਦਾ?
ਫਸਲ ਜੀ ਇਸ ਵਾਰ ਫਸਲ ਦਾ ਜੀ ਆਪਣੀ ਜੀਰੀ ਦੀ ਲਗਾਈ ਹੋਈ ਹੈ, 26 ਦੀ ਫਸਲ ਲਗਾਈ ਹੋਈ ਆ ਅਤੇ ਝੋਨੇ ਨੂੰ ਪਾਣੀ ਜਿਸ ਹਿਸਾਬ ਨਾਲ ਮੋਟਰਾਂ ਦੇ ਵਿੱਚੋਂ ਨਿਕਲਣਾ ਸੀਗਾ ਉਹ ਬਾਰਿਸ਼ ਰਾਹੀਂ ਹੋ ਰਿਹਾ ਹੈ, ਤਾਂ ਪਾਣੀ ਦਾ ਵੀ ਆਪਾਂ ਨੂੰ ਫਾਇਦਾ। ਹਾਂ ਜੀ, ਫਸਲਾਂ ਵਾਸਤੇ ਹੀ ਵਰਦਾਨ ਸਾਬਤ ਆ। ਕੋਈ ਸੁੰਡੀ ਜਾਂ ਜਿਵੇਂ ਕਹਿ ਦਿੰਦੇ ਆ ਵੀ ਬਿਮਾਰੀ ਠਮਾਰੀ ਲੱਗਦੀ ਆ ਫਸਲਾਂ ਨੂੰ, ਉਹ ਤੋਂ ਵੀ ਬੱਚਤ ਰਹਿੰਦੀ ਹੈ ਅਤੇ ਜਿਹੜਾ ਮੀਂਹ ਦਾ ਪਾਣੀ ਆ ਉਹ ਵੀ ਰੇਹ ਵਾਂਗ ਲੱਗਦਾ।
ਇਸ ਵਾਰੀ ਵੱਧ ਪੈ ਰਿਹਾ ਬਾਰਿਸ਼ ਪਿਛਲੇ ਸਾਲਾਂ ਨਾਲੋਂ?
ਪਿਛਲੇ ਸਾਲ ਨਾਲੋਂ ਫਿਰ ਵੀ ਬਿਹਤਰ ਆ। ਪਹਿਲਾਂ ਹਲੇ ਘੱਟ ਪੈਂਦੇ ਸੀਗੇ ਮੀਂਹ, ਜੋ ਵੀ ਹੁਣ ਜਿਵੇਂ ਜਿਹੜੀਆਂ ਇਹ ਮੌਸਮ ਦੇ ਹਿਸਾਬ ਨਾਲ ਬਾਰਿਸ਼ ਹੋ ਰਹੀ ਆ, ਉਹ ਫਸਲਾਂ ਵਾਸਤੇ ਲਾਹੇਵੰਦ ਆ।
ਬਾਰਿਸ਼ ਬਹੁਤ ਵਧੀਆ, ਗਰਮੀ ਤੋਂ ਬਹੁਤ ਰਾਹਤ ਮਿਲੀ ਆ, ਪਰ ਐਵੇਂ ਕੰਮ ਕਰਨ ਦੀ ਦਿੱਕਤ ਆ ਗਈ ਕਿਉਂਕਿ ਗਾਹਕ ਬਾਹਰ ਨਹੀਂ ਨਿਕਲਦਾ, ਪਰ ਇਹ ਵੀ ਜ਼ਿਮੀਂਦਾਰਾਂ ਨੂੰ ਬੜਾ ਫਾਇਦਾ ਹੋਇਆ ਜੀ। ਉਹਨਾਂ ਦਾ ਕੰਮ ਲਗਾਤਾਰ ਚੱਲਦਾ, ਪਾਣੀ ਦੀ ਲੋੜ ਨਹੀਂ ਪੈਂਦੀ, ਪਾਣੀ ਦੀ ਆਪਣੀ ਬੱਚਤ ਹੋ ਗਈ।
ਪਰ ਇਹ ਵੀ ਸਾਡੇ ਜਿਵੇਂ ਸਾਡਾ ਕੀ ਦਾ ਕੰਮ ਆ ਜੀ, ਹਰੇਕ ਦਾ ਅਲੱਗ ਅਲੱਗ ਕੰਮ ਆ, ਮੈਨੂੰ ਕੰਮ ਕਰਨ ਦੀ ਦਿੱਕਤ ਆਈ।
ਇਹ ਜੀ ਬਹੁਤ ਰਾਹਤ ਵਾਲੀ ਗੱਲ ਹੈ, ਜਿਹੜਾ ਨਾਭੇ ਵਿੱਚ ਤਾਂ ਗਰਮੀ ਇੰਨੀ ਜ਼ਿਆਦਾ ਹੋ ਗਈ ਸੀਗੀ। ਇਹ ਤਾਂ ਬਹੁਤ ਵਧੀਆ ਹੋਇਆ ਜਿਹੜਾ ਅੱਜ ਰੱਬ ਨੇ ਇਹ ਕਿਰਪਾ ਕੀਤੀ ਹੈ।
ਕਿੰਨੀ ਕੁ ਖੁਸ਼ੀ ਆ, ਕਿਉਂਕਿ ਪਹਿਲਾਂ ਆਉਂਦਾ ਸੀ ਬੱਦਲ ਚਲਾ ਜਾਂਦਾ ਸੀ, ਪਹਿਲਾਂ ਹੁੰਦਾ ਸੀ ਵੀ ਮੰਨ ਲਓ ਵੀ ਮੀਂਹ ਪਊਗਾ ਤੇ ਅੱਜ ਇੱਕਦਮ ਬਾਰਿਸ਼ ਹੋ ਰਹੀ ਆ।
ਬਿਲਕੁਲ ਜੀ, ਨਾਭਾ ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੇ ਸ਼ਹਿਰ ਸ਼ਹਿਰ ਦੇ ਇਲਾਕੇ 'ਚ ਬਹੁਤ ਘੱਟ ਮੀਂਹ ਪੈਂਦਾ ਹੈ ਤੇ ਅੱਜ ਇਹ ਮੀਂਹ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਆਹ ਮੌਸਮ ਜੋ ਹੈ ਮਤਲਬ ਰੱਬ ਨੇ ਬਹੁਤ ਘੱਟ ਦਿਖਾਇਆ ਸਾਨੂੰ। ਬਸ ਮੌਸਮ ਦਾ ਨਜ਼ਾਰਾ ਆ ਰਿਹਾ, ਪਕੌੜੇ ਵਗੈਰਾ ਬਣਾਵਾਂਗੇ ਚਾਹ ਨਾਲ, ਆਹੀ ਸੈਲੀਬ੍ਰੇਸ਼ਨ ਹੈ ਜੀ।
ਕਿੰਨੇ ਕੁ ਦਿਨ ਤੋਂ ਜਿਹੜਾ ਹੈਗਾ ਮੌਸਮ ਹੁਮਸ ਭਰਿਆ ਸੀ ਤੇ ਹੁਣ ਕਿੰਨੀ ਕੁ ਰਾਹਤ ਮਿਲੀ ਹੈ?
2-3 ਦਿਨ ਤੋਂ ਜਿਹੜੇ ਹੁੰਮਸ ਭਰਾ ਮੌਸਮ ਸੀ, ਉਸ ਤੋਂ ਅੱਜ ਕਾਫੀ ਰਾਹਤ ਮਿਲੀ ਹੈ। ਵਧੀਆ ਮੀਂਹ ਹੋ ਰਿਹਾ ਸਵੇਰ ਤੋਂ। ਇਸ ਤਾਂ ਸੁਬਾਹ ਦੀ ਹੋ ਗਿਆ, ਕਾਫੀ ਵਿੱਚ ਵਿੱਚ ਆਈ ਜਾ ਰਹੀ ਹੈ, ਵਧੀਆ ਮੌਸਮ ਹੋ ਪਿਆ।
ਨਾਭਾ ਤੋਂ ਭੁਪਿੰਦਰ ਸਿੰਘ, Dainik Savera ਟੀਵੀ ਲਈ।